ਸਤਿ ਸ਼੍ਰੀ ਅਕਾਲ ਜੀ। ਸਾਖੀ ਗੁਰੂ ਨਾਨਕ ਦੇਵ ਜੀ ਮੁੱਲਾ ਨੂੰ ਆਤਮ ਗਿਆਨ ਦੇਨਾ। ਦੂਜੇ ਦਿਨ ਜਦੋਂ ਮੈਂ ਪਿਤਾ ਮਹਿਤਾ ਕਾਲੂ ਜੀ ਗੁਰੂ ਨਾਨਕ ਦੇਵ ਜੀ ਨੂੰ ਮੁੱਲਾ ਕੋਲ ਪੜ੍ਹਨ ਲਈ ਛੱਡਣ ਗਏ ਤਾਂ ਮੁੱਲਾ ਨੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਬੱਚੇ ਦਾ ਦਿਮਾਗ ਤਾਂ ਬਹੁਤ ਤੇਜ਼ ਹੈ, ਇਹ ਜਲਦੀ ਹੀ ਹਿਸਾਬ ਕਿਤਾਬ ਦਾ ਕੰਮ ਸਿੱਖ ਜਾਵੇਗਾ। ਪਰੰਤੂ ਦੂਜੇ ਦਿਨ ਮੁੱਲਾ ਨੇ ਜੋ ਲੇਖਾ ਪੜ੍ਹਾਇਆ, ਗੁਰੂ ਨਾਨਕ ਦੇਵ ਜੀ ਨੇ ਨਹੀਂ ਪੜ੍ਹਿਆ। ਉਹ ਚੁੱਪ ਹੀ ਰਹੇ। ਤਾਂ ਮੁੱਲਾ ਨੇ ਕਿਹਾ ਕਿ ਨਾਨਕ, ਤੈਨੂੰ ਜੋ ਵੀ ਲੇਖਾ ਮੈਂ ਕੱਲ੍ਹ ਪੜ੍ਹਾਇਆ ਸੀ, ਤੂੰ ਮੈਨੂੰ ਕੱਲ੍ਹ ਹੀ ਸਾਰਾ ਸੁਣਾ ਦਿੱਤਾ ਸੀ, ਪਰੰਤੂ ਅੱਜ ਕਿਉਂ ਨਹੀਂ ਪੜ੍ਹਦਾ ਪਿਆ? ਇਸ ਦਾ ਕਾਰਨ ਹੈ। ਤਾਂ ਗੁਰੂ ਨਾਨਕ ਦੇਵ ਜੀ ਨੇ ਫਰਮਾਇਆ ਕਿ ਮੁੱਲਾ ਜੀ, ਮੈਂ ਇਸ ਲੇਖੇ ਨੂੰ ਸਿੱਖ ਕੇ ਕੀ ਲੈਣਾ ਹੈ, ਜੋ ਕਿ ਦਰਗਾਹ ਵਿੱਚ ਲੇਖਾ ਭੁਗਤਾਨ ਵੇਲੇ ਬਿਲਕੁਲ ਕੰਮ ਨਹੀਂ ਆਉਣਾ। ਇਹ ਲੇਖਾ ਤਾਂ ਕੂੜ ਦਾ ਲੇਖਾ ਹੈ, ਮੇਰਾ ਇਸ ਨਾਲ ਕੋਈ ਮਤਲਬ ਨਹੀਂ। ਤਾਂ ਮੁੱਲਾ ਹੈਰਾਨ ਹੋ ਗਿਆ ਕਿ ਇੱਕ ਨਿੱਕਾ ਜਿਹਾ ਬਾਲਕ ਕਿੰਨੀ ਗੂੜ੍ਹ ਗਿਆਨ ਦੀਆਂ ਗੱਲਾਂ ਕਰਦਾ ਹੈ। ਤਾਂ ਉਸ ਨੇ ਕਿਹਾ, ਗੁਰੂ ਜੀ ਨਾਲ ਗਿਆਨ ਗੋਸ਼ਟੀ ਕੀਤੀ, ਜਿਸ ਵਿੱਚ ਗੁਰੂ ਜੀ ਨੇ ਮੁੱਲਾ ਨੂੰ ਗਿਆਨ ਕਰਵਾਇਆ ਤੇ ਉਸ ਦੇ ਸਾਰੇ ਕਪਾਟ ਖੋਲ੍ਹ ਦਿੱਤੇ। ਮੁੱਲਾ ਗੁਰੂ ਜੀ ਦੇ ਚਰਨਾਂ ਵਿੱਚ ਪੈ ਗਿਆ ਤੇ ਬੇਨਤੀ ਕਰਨ ਲੱਗ ਗਿਆ ਕਿ ਮੇਰੀ ਆਤਮਾ ਨੂੰ ਮੁਕਤੀ ਦੇਵੋ। ਗੁਰੂ ਜੀ ਨੇ ਬਚਨ ਕੀਤਾ ਕਿ ਸਤ ਕਰਤਾਰ ਜਪਿਆ ਕਰ, ਤੇਰਾ ਕਲਿਆਣ ਹੋ ਜਾਵੇਗਾ। ਇਸ ਤਰ੍ਹਾਂ ਮੁੱਲਾ ਦਾ ਵੀ ਪਾਰ ਉਤਾਰਾ ਹੋ ਗਿਆ। ਗੁਰੂ ਜੀ ਦੇ ਗਿਆਨ ਤੋਂ ਸਾਰੇ ਹੀ ਮੁਹੱਲੇ ਦੇ ਲੋਕ ਅਤੇ ਉਹਨਾਂ ਦੇ ਸਾਰੇ ਸਾਥੀ ਬਹੁਤ ਪ੍ਰਭਾਵਿਤ ਹੋਏ ਤੇ ਗੁਰੂ ਜੀ ਨੂੰ ਅਵਤਾਰ ਸਮਝਣ ਲੱਗ ਗਏ। ਪਰੰਤੂ ਗੁਰੂ ਜੀ ਨੂੰ ਇਹ ਚੰਗਾ ਨਾ ਲੱਗਿਆ। ਗੁਰੂ ਜੀ ਨੇ ਦੁਨਿਆਵੀ ਲੋਕਾਂ ਨੂੰ ਭੁਲੇਖਾ ਪਾਉਣ ਵਾਸਤੇ ਬਿਲਕੁਲ ਚੁੱਪ ਧਾਰ ਲਏ, ਕਿਸੇ ਨਾਲ ਵੀ ਵਾਰਤਾਲਾਪ ਕਰਨੀ ਬੰਦ ਕਰ ਦਿੱਤੀ। ਪਰਮਾਤਮਾ ਦੇ ਬੈਰਾਗ ਵਿੱਚ ਨਾ ਕੁਝ ਖਾਂਦੇ ਤੇ ਨਾ ਹੀ ਕੁਝ ਪੀਂਦੇ, ਸਾਰਾ ਦਿਨ ਚੁੱਪ ਹੀ ਪਏ ਰਹਿੰਦੇ। ਤਾਂ ਮਹਿਤਾ ਕਾਲੂ ਜੀ ਨੇ ਸਮਝਾਇਆ ਕਿ ਗੁਰੂ ਜੀ ਬਿਮਾਰ ਹੋ ਗਏ ਹਨ। ਤਾਂ ਉਹਨਾਂ ਨੇ ਵੈਦ ਹਰੀਦਾਸ ਨੂੰ ਬੁਲਾਇਆ।